ਦੰਦੀਆਂ ਭੋਰੰਦੀਆਂ ਹੋਰੰਦੀਆਂ ਦੇਲਕਤ ਮਾਰਾ ਗੋੜਾ ਮਮਾ ਹਾਂ ਮੈਨੂੰ ਛੱਡੋ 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 ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਉਂ ਤੈਰੇ ਤੇ ਦੰਦੀ ਕਿਤੇ ਭਰੰਦੀ ਆ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰੰਦੀਆਂ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਦੰਦੀਆਂ ਭੋਰੰਦੀ ਨਹੀਂ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਦੀਆਂ ਭੋਰੰਦੀਆਂ ਤੂੰ ਕੁੱਤੀ ਆ ਮਮਾ ਬੱਸ ਕਰੋ ਮਮਾ ਚਿਪ ਦੀ ਹਰਮਨ ਦੀ ਮਾਂ ਬਣੀ ਨਹੀਂ ਵੀ ਆ ਉਹਦੀ ਮਾਂ ਬਣ ਜੀਦੀ ਬੰਨਾ ਸੁਣ ਦੀ ਮਾਂ ਬਣ ਹਰਮਨ ਦੀ ਮਾਂ ਨਾ ਮਾਂ ਉਹਦੀ ਬਣ ਤੂੰ ਐਵੇਂ ਬੰਨਦਾ ਨਹੀਂ ਮੈਂ ਨਹੀਂ ਜੀਦੀ ਬੰਨਾ ਮੈਂ ਉਹਦੀ ਪਹਿਲੇ ਬਣੀ ਨਹੀਂ ਤੂੰ ਕੜੀਆ ਜਾਣ ਬੱਕੇ ਉਹਦੀ ਉਹ ਮੇਰਾ ਪੋਤਾ ਉਹ ਤੇਰੇ ਪੁੱਤ ਲੋ ਸਿਆਣਾ ਨਹੀਂ ਹੋ ਜਾ ਰਾ ਤੇ ਤੂੰ ਮੈਨੂੰ ਦੰਦੀ ਘੋੜੀ ਪਈ ਆਵੇ ਸੁਣ ਦਿੱਖ ਚ ਨਹੀਂ ਦੰਦੀ ਘੋੜੀ ਇੱਥੇ ਦੰਦੀ ਘੋੜੀ ਦੰਦੀ ਘੋੜਨ ਦੇ ਇਹ ਜਨੋ ਨਹੀਂ ਆ ਤੀਏ ਤੇ ਨੂੰ ਤੇ ਮੇਰੇ ਦੀ ਜਨਾਨੀ ਹੈ ਹਾ ਤੇਰਾ ਬੇੜਾ ਘਰ ਕੇ ਤੇ ਨਚ ਗਿਆ ਹਾ ਤੇ ਕੋਣ ਕੋਣ ਕੋਰ ਨਾ ਆਇਆ ਮੇਰਾ ਹਾਂ ਤੇ ਮੈਂ ਨੁਨਾ ਹਾਂ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਗੰਦਾ ਮੰਦਾ ਬੋਲਦੀ ਬਹੁਤ ਜ਼ਰਾ ਮਾੜਾ ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ ਵੇਹ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨਹੀਂ ਸਾਰੇ ਸੁਣਦੇ ਨੇ ਕਿ ਜੋ ਵੀ ਮਾੜਾ ਚੰਗਾ ਹੀ ਬੋਲਣ ਲਈ ਆ ਮੈਂ ਫਿਰ ਵੀ ਇਹ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਹੈ ਦੀ ਤੇ ਫੋਨ ਫੋਨ ਆਵੇ 1/3 ਤੇ ਮੈਂ ਕੋਲ ਫੋਨ ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਤੇ ਮੈਂ ਲਖਰ ਮਾਰਨਾ ਸ਼ੁਰੂ ਕਰ ਦਿੰਦਾ ਇਹਨੂੰ ਬਟ ਆ ਇਹ ਨਾ ਮੈਨੂੰ ਤੰਗ ਕਰਦੀ ਆ ਬੜਾ ਹੋ ਜਾਊਗਾ ਜਿਆਦਾ ਤਵੀ ਆਂਦੀ ਕਿ ਮੇਰੇ ਮੇਰੇ ਨਾਲ ਲਗਾ ਦੇ ਕੀ ਪਤਾ ਹੁਣ ਪਰਾ ਹੋਇਆ ਨਾ ਕੀ ਚੱਲਦੀਆਂ ਨੇ ਆਸ ਵਿੱਚ ਦੋਆਂ ਜੀਆਂ ਨੇ ਤੇ ਦੋਆਂ ਜੀਆਂ ਨੇ ਕੀ ਚੱਲਦੀਆਂ ਨੇ ਕੀ ਉਹਨੂੰ ਸਮਝਾਉਣਾ ਚਾਹੁੰਦੀ ਐ ਕਿ ਉਹ ਨਹੀਂ ਮੰਨਦਾ ਤੇ ਫਿਰ ਮਾਰ ਕਟਾਈ ਹੁੰਦੀ ਇਹਨਾਂ ਦੀ ਸ਼ਰਾਬ ਸੂਦੀ ਸ਼ਰਾਬ ਬੜੀ ਪੀਂਦੀ ਸ਼ਰਾਬ ਪੀਂਦੀ ਪੀਰ ਮੁੰਡਾ ਵੀ ਲੈਂਦਾ ਮੁੰਡਾ ਵੀ ਪੀਂਦਾ ਹਾਂ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਜੁਆਈ ਵੀ ਚੰਗੇ ਨੇ ਬਸ ਆਿਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਨੀ ਬਹੁਤ ਮਤਲਬੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ ਐਦਾਂ ਹੀ ਵੀ ਕੀ ਲੈਣਾ ਆਗੀਆਂ ਨੇ ਪਰ ਪੱਟੀ ਪਿੱਛੇ ਹੀ ਪਹਿਲਾਂ ਵੀ ਤਕੇ ਤਕੇ ਮਾਰਦੀ ਰਹੀ ਆ ਵੜਾ ਲਾ ਕੱਢਣੀਆਂ ੱਟਕੇ ਮਾਰਨੇ ਰੋਟੀ ਜੋਰਨਾ ਬਨਵਾਉਣੀ ਚੱਲ ਰੋਟੀ ਤੇ ਮੇਰਾ ਫਰਜ਼ ਹੀ ਪਈ ਚੱਲ ਮੈਂ ਬਵੇ ਦੀ ਬੱਤੀ ਤੇ ਮੈਂ ਬਣਾ ਹੀ ਦੇਣੀ ਆ ਰੋਟੀ ਬਹਾ ਮਾ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਕੁਲਸ ਦੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾਈ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾਈ ਕੀਤਾ ਉਹਨਾਂ ਨੇ ਰਾਜੀ ਨਵਾ ਕਰਕੇ ਤੋਂ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਜੇ ਫਿਰ ਫਿਰ ਕਾਰਵਾਈ ਕਰਾਂਗੇ ਤੇ ਸਾਨੂੰ ਦੱਸ ਦਿਓ ਬਸ ਫਿਰ ਘਰਾਂ ਨੇ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ ਮਤਲਬ ਇਹਦੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਵਸਣਾ ਤਾਂ ਵਸੇ ਤੇ ਜੇ ਨਹੀਂ ਨਹੀਂ ਵਸ ਸਕਦੀ ਤਾਂ ਫਿਰ ਜਾਵੇ ਜਿੱਤੇ ਦਿਨ ਤੱਕ ਪਾ ਹੋਏ ਸਾਡੀ ਖਲਾਸੀ ਕਰੇ ਮੈਂ ਚੜ੍ਹਤ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮਮਾ ਨੇ ਮਾਰਕਟਾਈ ਕੀਤੀ ਰਹੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲੇ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐ ਦਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਲਾਂ ਕੱਢਦੇ ਆ ਤੇ ਉਸ ਦਿਨ ਕੀ ਹੋਇਆ ਹੀਗਾ ਮਮਾ ਨੇ ਗਾਲਾਂ ਕੱਢਦੇ ਦੇਖੀ ਦਾਦੀ ਨੂੰ ਗਾਲਾਂ ਕੱਢਦੇ ਨੇ ਕਿ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮਮਾ ਦੀ ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾਣੀ ਆ ਫਿਰ ਮੰਮਾ ਨਾਲ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸ਼ਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਹੁੰਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮੰਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂਕਿ ਜੇ ਮੰਮਾ ਕਹਿੰਦੀ ਮੰਮਾ ਨਾਲ ਹਨੂੰ ਡਰਾਉਂਦੀ ਦਮਗਾਉਂਦੀ ਆ ਕਿ ਮੈਂ ਗੱਡੀ ਥੱਲੇ ਆਏ ਨਾ ਵਾ ਤੇ ਤੁਹਾਡਾ ਨਾਲ ਆ ਦੇਣਾ ਵਾ ਤੇ ਮੇਰਾ ਬੰਨ ਲਾਈਸਾ ਦੋ ਐਦਾਂ ਨਹੀਂ ਗੱਲਾਂ ਕਰਦੀ ਆ ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦੋ ਤੇ ਦਾਦੀ ਨੂੰ ਵੀ ਡਰਾਉਂਦੀ ਤੇ ਮੰਗਉਂਦੀ ਆ ਤੇ ਉਸ ਦਿਨ ਫਿਰ ਇਹ ਹੀ ਗੱਲੋਂ ਮੈਂ ਵੀਡੀਓ ਬਣਾ ਲਈ ਮਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਹੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ ਉਹ ਗੱਲ ਕਿਸੇ ਨੇ ਮੰਨੀ ਨਹੀਂ ਜਿੰਨਾਂ ਚਿਰ ਸਾਡੇ ਕੋਈ ਪ੍ਰੂਫ ਨਾ ਹੋਏਗਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ ਹੋਰ ਵੀ ਮੇਰੇ ਕੋ ਬਹੁਤ ਵੀਡੀਓ ਪਈਆਂ ਨੇ ਮਮਾ ਕੀ ਮਮਾ ਧੱਕੇ ਨਾਲ ਪਪਾ ਨੂੰ ਸ਼ਰਾਬ ਵੀ ਪਿਉਂਦੇ ਆ ਤੇ ਮਮਾ ਪਪਾ ਨੂੰ ਤੰਗ ਕਰਦੇ ਆ ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ ਆਪਣੇ ਹਿੱਸੇ ਕਿਉਂ ਨਹੀਂ ਮੰਗਦਾ ਮਤਲਬ ਇਹੋ ਜੀਆਂ ਚਾਲਾਂ ਮਮਾ ਖੇਡਦੇ ਆ ਤੇ ਮੇਰੇ ਖਿਲਾਫ ਵੀ ਉਹ ਮਮਾ ਨੇ ਕੋਈ 10 15 ਦਿਨ ਹੋ ਗਏ ਆ ਤੇ ਬਠਾਣਾ ਨੇ ਮੇਰੀ ਕੰਪਲੇਨਟ ਕੀਤੀ ਸੀਗੀ ਮੈਨੂੰ ਫੋਨ ਆਇਆ ਹੈ ਬਠਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਸਾਰੇ ਕਿ ਤੂੰ ਵੀਡੀਓ ਬਣਾਈਆਂ ਪਰ ਤੂੰ ਰੋਕਿਆ ਕਿਉਂ ਨਹੀਂ ਮੈਂ ਐਸੇ ਗਲੋਣੀ ਰੋਕਿਆ ਕਿ ਮੇਰੀ ਕੰਪਲੇਂਟ ਮਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਹੈ ਕਰਨਾ ਦੇਵੇ ਮੇਰੀ ਤੇ ਮੈਨੂੰ ਨਾਲ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ ਜਾਣ ਕੇ ਝੂਠ ਨਾਲ ਬੋਲੇ ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ ਤੇ ਗੱਲ ਇਹ ਹੈ ਕਿ ਜੋ ਦਦੀ ਨਾ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬੰਦੀਪ ਕਾਰਵਾਈ ਮਮਾ ਨਾਲ ਹੋਣੀ ਚਾਹੀਦੀ ਮਮਾ ਨੂੰ ਕੰਪਲੇਂਟ ਕੀਤੀ ਹਾਂਜੀ ਕੰਪਲੇਂਟ ਕੀਤੀ ਹੈਗੀ ਤੇ ਗੱਲ ਇਹ ਕਿ ਜਿੱਦਣ ਕੰਪਲੇਨਟ ਕਰਨੀ ਜਿੱਦਣ ਅਸੀਂ ਗਏ ਆ ਨਾ ਸਾਡੇ ਸਾਹਮਣੇ ਵੀ ਐਸਐਚਓ ਸਾਹਮਣੂ ਬਹੁਤ ਬੁਰਾ ਬੋਲਦੀ ਸੀਗੀ ਐਸਐਚਓ ਸਾਹਮਣੇ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿਤੇ ਵੀ ਮੈਨੂੰ ਠਾਣੇ ਲੈਣਤਾ ਵਾ ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਹੈਗੀ ਉੱਥੇ ਮੌਕੇ ਤੇ ਲੇਡੀ ਕਨਸਟਬਲ ਨੇ ਛਿੜਕਾਂ ਵੀ ਮਾਰੀਆਂ ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਜੋ ਕੀਤਾ ਕਰ ਲਿਆ ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ 'ਚ ਕਿਦਾਂ ਜਾਂਦੇ ਤੁਹਾਨੂੰ ਮੈਂ ਦੱਸਾਂਗੀ ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ ਆਪਣੀ ਗਲਤੀ ਮਹਿਸੂਸ ਨਹੀਂ ਹੋਈ ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਰੋ ਡਰਦੀਆਂ ਨਹੀਂ ਨੀਂਗੀ ਕਿ ਮੈਂ ਉਹ ਕੰਮ ਫੇਰ ਕਰਾਂਗੀ ਤੇ ਅੱਛਾ ਤੋਂ ਸਰਨੇ ਇਹੀ ਵੀ ਲਿਖਵਾਇਆ ਸੀ ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ ਨਾ ਦਦੀਵਾਲ ਜਾਈਂਗੀ ਰੋਕਾਰ ਆਂਦੇ ਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ ਗਾਲਾਂ ਵੀ ਕੱਢੀਆਂ ਮੈਨੂੰ ਤੇ ਐ ਵੀ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ ਰਾਜੀਨਾਮਾ ਹਾਂਜੀ ਰਾਜੀਨਾਮਾ ਇਹ ਕਹ ਲੋ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬੰਦੀ ਕਾਰਵਾਈ ਸਖਤ ਹੋਏਗੀ ਤੂੰ ਕੀ ਚਾਹੁੰਦੇ ਹੋ ਮੈਂ ਚਾਹੁੰਦੇ ਆ ਕਿ ਚਲੋ 10 ਦਿਨਾਂ ਤੇ ਮਾਰਾ ਹੋਇਆ ਤੇ ਕਾਰਵਾਈ ਹੋਣੀ ਚਾਹੀਦੀ ਮਮਾ ਤੇ